ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਚੱਲੇ ਹਾਂ ਪਿੰਡ ਧੂਮਾ ਤੇ ਪਹਿਲਾਂ ਤਾਂ ਸਭ ਸੰਗਤ ਨੂੰ ਗੁਰੂ ਗੋਬਿੰਦ ਸਿੰਘ ਜੀ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਤੇ ਅੱਜ ਪਿੰਡ ਧੂਮਾ ਚੱਲੇ ਆ, ਉੱਥੇ ਨਗਰ ਕੀਰਤਨ ਆ। ਸਾਨੂੰ ਹਰ ਸਾਲ ਉੱਥੇ ਵੀ ਸੇਵਾ ਮਿਲਦੀ ਆ ਪਸ਼ੂ ਸਜਾਉਣ ਦੀ, ਤੇ ਅੱਜ ਆਪਾਂ ਉੱਥੇ ਚੱਲੇ ਆ। ਤੇ ਆਪਣਾ ਇਹ ਵਿਚਾਰ ਹੈ ਕਿ ਅੱਜ ਮੌਸਮ ਵੀ ਠੀਕ ਆ, ਅੱਜ ਧੁੰਦ ਨਹੀਂ ਹੈਗੀ ਬਿਲਕੁਲ ਵੀ, ਮੌਸਮ ਚੰਗਾ ਆ। ਤੇ ਅੱਜ ਇਹ ਵਿਚਾਰ ਹੈ ਕਿ ਚੰਗਾ ਖਾਓ, ਚੰਗਾ ਪੀਓ, ਮਾੜਾ ਨਾ ਬੋਲੋ ਕਿਸੇ ਨੂੰ, ਝੂਠ ਨਾ ਬੋਲੋ ਤੇ ਬਾਣੀ ਪੜ੍ਹੋ ਤੇ ਬਾਣੀ ਪੜ੍ਹ ਕੇ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਅੱਜ ਦਾ ਵਿਚਾਰ ਇਹੀ ਹੈ ਤੇ ਆਪਾਂ ਹੁਣ ਜਾ ਕੇ ਤੁਹਾਡੇ ਨਾਲ ਵਿਚਾਰ ਕਰਾਂਗੇ ਅਗਲੀ ਸਾਂਝੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅਸੀਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਸੀ ਅਤੇ ਆਉਂਦੇ ਹੀ ਸਾਰ ਪਹਿਲਾਂ ਅਸੀਂ ਮਹਾਰਾਜ ਦਾ ਜੋ ਅੱਜ ਦਾ ਫਰਮਾਨ ਸੀਗਾ, ਹੁਕਮਨਾਮਾ ਸੀਗਾ, ਅਸੀਂ ਉਹ ਸਰਵਣ ਕੀਤਾ ਅਤੇ ਉਸ ਤੋਂ ਉਪਰੰਤ ਅਸੀਂ ਅੰਦਰ ਵੱਲ ਨੂੰ ਚਾਲੇ ਪਾਏ। ਅੰਦਰ ਜਾ ਕੇ ਦੇਖਿਆ ਅਤੇ ਮਹਾਰਾਜ ਦੀ ਅੱਜ ਜੋ ਸਿੰਘਾਂ ਨੇ ਸਜਾਵਟ ਕੀਤੀ ਹੋਈ ਸੀਗੀ, ਬਹੁਤ ਸੋਹਣੀ ਕੀਤੀ ਹੋਈ ਸੀ। ਅਤੇ ਆਉਂਦੇ ਹੀ ਸਾਰ ਪਹਿਲਾਂ ਮਹਾਰਾਜ ਦੇ ਦਰਸ਼ਨ ਕਰਕੇ ਅਸੀਂ ਉਹਨਾਂ ਨੂੰ ਨਤਮਸਤਕ ਹੋਏ, ਉਹਨਾਂ ਨੂੰ ਮੱਥਾ ਟੇਕਿਆ ਅਤੇ ਉਸ ਤੋਂ ਉਪਰੰਤ ਅਸੀਂ ਨਾਲ ਬਾਬਾ ਗੋਪਾਲ ਸਿੰਘ ਦਾ ਗੁਰਦੁਆਰਾ ਸੀਗਾ।
ਤੇ ਹੁਣ ਆਪਾਂ ਦਰਸ਼ਨ ਕਰਾਉਂਦੇ ਹਾਂ ਸੰਗਤ ਜੀ ਕਿ ਇਹ ਨਾ ਗੁਰਦੁਆਰਾ ਹਨੂੰਮਾਨ ਸਿੰਘ ਬਾਬਾ ਜੀ ਜਥੇਦਾਰ ਸਾਹਿਬ, ਉਹਨਾਂ ਦੇ ਨਾਲ ਸਿੰਘ ਸਨ, ਨਿਹੰਗ ਸਿੰਘ ਸਨ ਬਾਬਾ ਗੋਪਾਲਾ ਸਿੰਘ ਜੀ। ਅਤੇ ਇੱਥੇ ਬੜੀ ਮਹਾਨਤਾ ਆ। ਇਹ ਨਾ ਗੁਰਦੁਆਰਾ ਕਹਿੰਦੇ ਨੇ ਕਿ ਜਦ ਉਰੇ ਕੋਈ ਜੰਝ ਚੜ੍ਹਦੀ ਆ ਅਤੇ ਉਸ ਟਾਈਮ ਉਰੇ ਮੱਥਾ ਟੇਕ ਕੇ ਹੀ ਜਾਂਦੇ ਨੇ ਸਿੰਘ, ਕਦੇ ਵੀ ਉਰੇ ਬਿਨਾਂ ਮੱਥਾ ਟੇਕੇ ਜੰਝ ਨਹੀਂ ਚੜ੍ਹਦੀ ਹੈਗੀ।
ਅਤੇ ਕੁਛ ਸਿੰਘਾਂ ਨਾਲ ਗੱਲ ਕਰਦੇ ਹੋਏ, ਵਿਚਾਰ ਕਰਦੇ ਹੋਏ ਸਾਨੂੰ ਪਤਾ ਲੱਗਿਆ ਕਿ ਜੋ ਇਹ ਧਿਮ ਧੂਮਾ ਪਿੰਡ ਸੀਗਾ, ਇਹ ਪਹਿਲਾਂ ਸੋਹਾਣਾ ਸਾਹਿਬ ਸੀਗਾ ਸਾਰਾ ਪਿੰਡ, ਅਤੇ ਉੱਥੋਂ ਫਿਰ ਕੁਛ ਸਿੰਘ ਇੱਧਰ ਧੂਮੇ ਵੱਲ ਆ ਗਏ ਸਨ ਅਤੇ ਬਾਬਾ ਗੋਪਾਲਾ ਸਿੰਘ ਵੀ ਉਹਨਾਂ ਨਾਲ ਹੀ ਇੱਥੇ ਧੂਮੇ ਆ ਗਏ ਸਨ।
ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ।
ਅਤੇ ਕੁਛ ਸਮੇਂ ਉਪਰੰਤ ਬਾਬਾ ਜੀ ਨੇ ਇੱਥੇ ਆ ਕੇ ਆਪਣਾ ਦੇਹ ਤਿਆਗ ਕਰ ਦਿੱਤਾ ਸੀ। ਅਤੇ ਉਹਨਾਂ ਤੋਂ ਬਾਅਦ ਪਿੰਡ ਦੇ ਵਾਸੀਆਂ ਨੇ, ਪਿੰਡ ਦੇ ਲੋਕਾਂ ਨੇ, ਇੱਥੋਂ ਦੀ ਸੰਗਤ ਨੇ ਸਾਰਾ ਬਾਬਾ ਜੀ ਦਾ ਜੋ ਸਥਾਨ ਸੀਗਾ, ਸਿੰਘ ਸ਼ਹੀਦਾਂ ਜੀ ਦਾ, ਹਨੂੰਮਾਨ ਬਾਬਾ ਜੀ ਦਾ, ਉਹਨਾਂ ਦੇ ਸਿੰਘਾਂ ਦਾ ਉਰੇ ਸਥਾਨ ਬਣਾਇਆ, ਜੋਤ ਚੱਲਦੀ ਹੈ ਉਰੇ ਹਮੇਸ਼ਾ। ਅਤੇ ਬਾਬਾ ਜੀ ਨੇ ਸਾਨੂੰ ਗੁਰਦੁਆਰੇ ਵੱਲ ਥੋੜ੍ਹਾ ਚਾਨਣਾ ਪਾਇਆ, ਜੋ ਗੁਰਦੁਆਰੇ ਦਾ ਇਤਿਹਾਸ ਸੀਗਾ, ਬਾਬਾ ਜੀ ਦਾ ਇਤਿਹਾਸ ਸੀਗਾ, ਪਿੰਡ ਦਾ ਇਤਿਹਾਸ ਸੀ, ਅਤੇ ਸਾਨੂੰ ਇਹਨਾਂ ਤੋਂ ਹੀ ਸਾਰਾ ਕੁਛ ਪਤਾ ਲੱਗਿਆ।
ਹਾਂਜੀ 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 ਹਨੂੰਮਾਨ ਬਾਬਾ ਜੀ। ਹਾਂਜੀ ਹਾਂਜੀ।
ਅਤੇ ਇਹਨਾਂ ਨੇ ਬੜਾ ਬਰੀਕੀ ਨਾਲ ਸਾਨੂੰ ਬੜੇ ਪਿਆਰ ਤੋਂ ਸਮ ਸਮਝਾਇਆ ਸਾਰਾ ਕੁਛ ਕਿ ਇਹ ਪਿੰਡ ਕਿੱਥੋਂ ਆਇਆ, ਕਿਵੇਂ ਬਾਬਾ ਜੀ ਨੇ ਉਰੇ ਰਹੇ, ਸਾਰੀ ਗੱਲਾਂ ਦੱਸੀਆਂ।
ਅੱਛਾ ਜੀ। ਅੱਛਾ ਜੀ, ਸਿੰਘ ਸਾਹਿਬ।
ਅਤੇ ਇਹਨਾਂ ਨਾਲ ਗੱਲ ਕਰਕੇ ਬਹੁਤ ਚੰਗਾ ਲੱਗਿਆ।
ਅੱਛਾ ਜੀ, ਅੱਛਾ।
ਇਹ ਵੀ ਸਾਡੇ ਪੰਜ ਪਿਆਰਿਆਂ 'ਚ ਸ਼ਾਮਲ ਸਨ।
ਠੀਕ ਹੈ। ਅਤੇ ਜਿਹੜਾ ਉਰੇ ਕਹਿੰਦੇ ਨੇ ਵੀ ਜਿਹੜਾ ਉਰੇ ਆਪਣਾ ਜਾਂ ਕੋਈ ਜੰਝ ਚੜ੍ਹਦੀ ਹੈ, ਮੱਥਾ ਟੇਕ ਕੇ ਚੜ੍ਹਦੀ ਹੈ ਜੀ। ਅੱਛਾ।
ਅਤੇ ਵਾਹਿਗੁਰੂ ਜੀ, ਅਸੀਂ ਫਿਰ ਅਰਦਾਸਾਂ ਬੇਨਤੀਆਂ ਕਰਕੇ ਮਹਾਰਾਜ ਜੀ ਨੂੰ ਅਤੇ ਬਾਬਾ ਜੀ ਦੇ ਦਮਾਲੇ ਸਜਾਉਣੇ ਸ਼ੁਰੂ ਕਰ ਦਿੱਤੇ। ਅਤੇ ਬਾਬਾ ਜੀ ਦੇ ਜੋ ਕੇਸ ਸਨ ਬਹੁਤ ਘੱਟ ਸਨ ਕਿਉਂਕਿ ਇਹਨਾਂ ਦੀ ਉਮਰ ਵੀ ਬਾਬਾ ਜੀ ਨੇ ਦੱਸਿਆ ਅਤੇ ਤਰਾਸੀ ਸਾਲ ਉਮਰ ਸੀਗੀ ਇਹਨਾਂ ਦੀ, ਅਤੇ ਫਿਰ ਵੀ ਇਹ ਪੰਜ ਪਿਆਰਿਆਂ 'ਚ ਸੇਵਾ ਕਰਦੇ ਸਨ। ਅਤੇ ਮੈਂ ਇਹ ਦੇਖ ਕੇ ਹੈਰਾਨ ਹਾਂ ਵੀ ਬਾਬਾ ਜੀ 'ਚ ਸਿਦਕ ਕਿੰਨਾ ਆ, ਬਾਬਾ ਜੀ 'ਚ ਪਿਆਰ ਕਿੰਨਾ ਆ ਮਹਾਰਾਜ ਵੱਲ, ਕਿਉਂਕਿ ਸੇਵਾ ਬਹੁਤ ਵੱਡੀ ਸੇਵਾ ਹੈ, ਬਹੁਤ ਥੱਕ ਜਾਂਦਾ ਬੰਦਾ। ਅਤੇ ਬਾਬਾ ਜੀ ਦਾ ਜੋ ਬੁੰਗਾ ਸੀਗਾ ਉਹ 'ਚ ਸਜਾਉਣ ਸਾਨੂੰ ਥੋੜ੍ਹੀ ਦਿੱਕਤ ਹੋਈ ਕਿਉਂਕਿ ਕੇਸ ਬੜੇ ਘੱਟ ਸਨ। ਅਤੇ ਪਰ ਮਹਾਰਾਜ ਨੇ ਕਿਰਪਾ ਇੱਦਾਂ ਦੀ ਕੀਤੀ ਕਿ ਇਹਨਾਂ ਦੇ ਬੜਾ ਸੋਹਣਾ ਦਮਾਲਾ ਸਜਿਆ। ਅਤੇ ਉਸ ਤੋਂ ਬਾਅਦ ਅਸੀਂ ਹੋਰ ਜੋ ਸਿੰਘ ਸਨ ਉਹਨਾਂ ਦੇ ਦਮਾਲੇ ਸ਼ੁਰੂ ਕਰ ਦਿੱਤੇ ਬੰਨ੍ਹਣੇ। ਵਾਹਿਗੁਰੂ ਜੀ। ਅਤੇ ਬਾਬਾ ਜੀ ਦੇ ਦਮਾਲਾ ਸਜਾਉਣ ਤੋਂ ਬਾਅਦ ਅਸੀਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਬਾਬਾ ਜੀ ਦਾ ਦਮਾਲਾ ਬਹੁਤ ਸੋਹਣਾ ਸਜਿਆ ਸੀਗਾ ਅਤੇ ਕਿਉਂਕਿ ਉਮਰ ਜ਼ਿਆਦਾ ਸੀ ਬਾਬਾ ਜੀ ਦੀ, ਸਾਨੂੰ ਇੱਦਾਂ ਵੀ ਸੀ ਜ਼ਿਆਦਾ ਟਾਈਟ ਨਾ ਬੰਨ੍ਹ ਹੋ ਜੇ, ਕਿਉਂਕਿ ਫਿਰ ਸਰੀਰ ਨਾ ਪੀੜ ਹੋਏ ਉਹਨਾਂ ਦਾ। ਅਤੇ ਉਹ ਤੋਂ ਬਾਅਦ ਸਿੰਘਾਂ ਦੇ ਕਮਰ ਕਸੇ ਲਾਏ ਅਸੀਂ। ਕਮਰ ਕਸੇ ਲਾਉਣ ਤੋਂ ਬਾਅਦ ਸਾਰੇ ਸਿੰਘਾਂ ਦੇ ਉਹਨਾਂ ਨੂੰ ਗ- ਸ੍ਰੀ ਸਾਹਿਬਾਂ ਕਿਰਪਾਨਾਂ ਭੇਟ ਕੀਤੀਆਂ।
ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਜੀ ਜਾਪ ਤੋਂ ਬਾਅਦ ਅਸੀਂ ਸਿੰਘਾਂ ਨੂੰ ਗੁਰੂ ਜੀ ਦੇ ਹਰਮੰਦਰਾਂ ਵੱਲ ਲੈ ਕੇ ਜਾਣ ਦੀ ਤਿਆਰੀ ਸ਼ੁਰੂ ਕਰ ਦਿੱਤੀ। ਅਤੇ ਉਸ ਤੋਂ ਉਪਰੰਤ ਉਸ ਤੋਂ ਪਹਿਲਾਂ ਅਸੀਂ ਸਿੰਘਾਂ ਨੂੰ ਬੇਨਤੀ ਕੀਤੀ ਕਿ ਸਾਡੇ ਨਾਲ ਇੱਕ ਯਾਦਗਾਰੀ ਪਿਕਚਰ ਤਸਵੀਰ ਜ਼ਰੂਰ ਲੈ ਲੈਣ, ਤਾਂ ਜੋ ਅਸੀਂ ਉਹਨੂੰ ਸਾਂਭ ਕੇ ਰੱਖ ਸਕੀਏ ਅਤੇ ਤੁਹਾਨੂੰ ਵੀ ਦਰਸ਼ਨ ਕਰਾ ਸਕੀਏ। ਅਤੇ ਅਤੇ ਬਾਬਾ ਜੀ ਨੇ ਸਾਨੂੰ ਤਸਵੀਰ ਲੈਣ ਦੀ ਆਗਿਆ ਬਖਸ਼ਿਸ਼ ਕਰ ਦਿੱਤੀ ਅਤੇ ਅਸੀਂ ਉਹਨਾਂ ਨਾਲ ਪਹਿਲਾਂ ਤਸਵੀਰ ਲਿੱਤੀ ਅਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਤਸਵੀਰ ਬਹੁਤ ਸੋਹਣੀ ਆਈ ਸੀ ਸਿੰਘਾਂ ਨਾਲ ਅਤੇ ਤੁਸੀਂ ਦੇਖਿਓ, ਤਸਵੀਰ ਬਹੁਤ ਸੋਹਣੀ।